ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੀ ਆਇਆਂ ਨੂੰ ਮੇਰੇ ਇਸ YouTube channel ਤੇ। ਮੇਰੀ ਵਾਹਿਗੁਰੂ ਜੀ ਅੱਗੇ ਅਰਦਾਸ ਹੈ ਕਿ ਸਮੂਹ ਸਾਧ ਸੰਗਤਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਵਾਹਿਗੁਰੂ ਜੀ ਜ਼ਰੂਰ ਪੂਰੀ ਕਰਨ ਅਤੇ ਸਭਨਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦੇਣ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਲੋਕਾਂ ਦਾ ਉੱਧਾਰ ਕਰਦੇ ਹੋਏ ਅਸਾਮ ਦੇ ਕਾਮਰੂਪ ਵਿੱਚ ਪਹੁੰਚੇ। ਉੱਥੇ ਪਹੁੰਚ ਕੇ ਗੁਰੂ ਜੀ ਨੇ ਆਪਣਾ ਆਸਣ ਇੱਕ ਰੁੱਖ ਦੇ ਥੱਲੇ ਲਗਾਇਆ। ਤਦ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਕਹਿਣ ਲੱਗੇ, ਹੇ ਗੁਰੂ ਜੀ, ਮੈਨੂੰ ਇਹ ਨਗਰ ਬੜਾ ਹੀ ਸੁੰਦਰ ਲੱਗਿਆ ਹੈ ਅਤੇ ਇੱਥੋਂ ਦੇ ਲੋਕਾਂ ਦੇ ਜਿਹੜੇ ਕੱਪੜੇ ਪਾਏ ਹੋਏ ਹਨ ਉਹ ਵੀ ਸਾਡੀ ਰੀਤੀ ਤੋਂ ਅਲੱਗ ਲੱਗ ਰਹੇ ਹਨ। ਤੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਮੈਨੂੰ ਆਗਿਆ ਦਿਓ, ਮੈਂ ਇਸ ਨਗਰ ਨੂੰ ਘੁੰਮ ਕੇ ਦੇਖਦਾ ਹਾਂ ਤੇ ਨਾਲੇ ਮੈਨੂੰ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੋਈ ਹੈ, ਮੈਂ ਕਿਸੇ ਥਾਂ ਤੇ ਬੈਠ ਕੇ ਭੋਜਨ ਵੀ ਛਕ ਲਵਾਂਗਾ। ਗੁਰੂ ਪਿਆਰਿਓ, ਜਾਣੀ ਜਾਣ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨੇ ਜੀ ਨੂੰ ਕਹਿਣ ਲੱਗੇ, ਮਰਦਾਨਿਆ, ਇਹ ਨਗਰ ਤੇਰੇ ਘੁੰਮਣ ਲਾਇਕ ਨਹੀਂ ਹੈ, ਕਿਉਂਕਿ ਇਸ ਨਗਰ ਦੇ ਬਹੁਤ ਸਾਰੇ ਲੋਕ ਤਾਂਤਰਿਕ ਵਿੱਦਿਆ ਨੂੰ ਜਾਣਦੇ ਹਨ ਅਤੇ ਉਹ ਪਰਦੇਸੀ ਮਨੁੱਖ ਨੂੰ ਪਹਿਚਾਣਦਿਆਂ ਹੀ ਉਸ ਨਾਲ ਬੁਰਾ ਵਿਵਹਾਰ ਕਰਦੇ ਹਨ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਜਿੱਦ ਕਰਨ ਲੱਗ ਪਏ ਤੇ ਕਹਿਣ ਲੱਗੇ, ਗੁਰੂ ਜੀ, ਮੈਨੂੰ ਭੁੱਖ ਬਹੁਤ ਲੱਗੀ ਹੈ, ਇਸ ਵਾਸਤੇ ਮੈਨੂੰ ਨਗਰ ਵਿੱਚ ਜਾਣਾ ਤਾਂ ਜ਼ਰੂਰ ਪਵੇਗਾ, ਪਰ ਤੁਸੀਂ ਮੇਰਾ ਫਿਕਰ ਨਾ ਕਰੋ, ਮੈਂ ਸਾਵਧਾਨ ਹੀ ਰਹਾਂਗਾ। ਗੁਰੂ ਪਿਆਰਿਓ, ਭਾਈ ਮਰਦਾਨਾ ਜੀ ਨੂੰ ਜਿੱਦ ਕਰਦਿਆਂ ਵੇਖ ਕੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਨਗਰ ਘੁੰਮਣ ਦੀ ਆਗਿਆ ਦੇ ਦਿੱਤੀ। ਫਿਰ ਗੁਰੂ ਜੀ ਦੀ ਆਗਿਆ ਮਿਲਣ ਤੋਂ ਬਾਅਦ ਭਾਈ ਮਰਦਾਨਾ ਜੀ ਖੁਸ਼ੀ-ਖੁਸ਼ੀ ਨਗਰ ਘੁੰਮਣ ਨੂੰ ਚੱਲ ਪਏ। ਕੁਝ ਦੂਰ ਜਾ ਕੇ ਭਾਈ ਮਰਦਾਨਾ ਜੀ ਨੂੰ ਖੂਹ ਉੱਤੇ ਚਾਰ ਔਰਤਾਂ ਪਾਣੀ ਭਰਦੀਆਂ ਦਿਸੀਆਂ, ਜਿਨ੍ਹਾਂ ਨੂੰ ਦੇਖ ਕੇ ਭਾਈ ਮਰਦਾਨਾ ਜੀ ਦਾ ਹਿਰਦਾ ਖੁਸ਼ੀ ਨਾਲ ਭਰ ਗਿਆ। ਪਰ ਭਾਈ ਮਰਦਾਨਾ ਇਹਨਾਂ ਔਰਤਾਂ ਦੇ ਵਿਵਹਾਰ ਤੋਂ ਪੂਰੀ ਤਰ੍ਹਾਂ ਅਣਜਾਣ ਸਨ। ਉਹ ਇਹ ਨਹੀਂ ਜਾਣਦੇ ਸਨ ਕਿ ਇਹਨਾਂ ਔਰਤਾਂ ਨੇ ਆਪਣੇ ਵਾਲਾਂ ਨੂੰ ਸੰਭਾਲ ਕੇ, ਅੱਖਾਂ ਵਿੱਚ ਸੁਰਮਾ ਪਾ ਕੇ ਅਤੇ ਭੜਕੀਲਾ ਹਾਰ ਸ਼ਿੰਗਾਰ ਕਰਕੇ ਨਗਰ ਵਿੱਚ ਆਉਣ ਵਾਲੇ ਪਰਦੇਸੀਆਂ ਨੂੰ ਆਪਣੇ ਤੰਤਰਾਂ ਮੰਤਰਾਂ ਨਾਲ ਆਪਣੇ ਵੱਸ ਵਿੱਚ ਕਰ ਲੈਂਦੀਆਂ ਹਨ।
ਅਤੇ ਫਿਰ ਉਹਨਾਂ ਨਾਲ ਬੜਾ ਬੁਰਾ ਸਲੂਕ ਕਰਦੀਆਂ ਹਨ। ਭਾਈ ਮਰਦਾਨਾ ਜੀ ਉਹਨਾਂ ਔਰਤਾਂ ਦੇ ਕਾਰਨਾਮਿਆਂ ਨੂੰ ਨਹੀਂ ਜਾਣਦੇ ਸੀ ਤੇ ਉਹਨਾਂ ਔਰਤਾਂ ਕੋਲ ਜਾ ਕੇ ਉਹਨਾਂ ਨੂੰ ਕਹਿਣ ਲੱਗੇ, ਬੀਬੀਓ, ਮੈਨੂੰ ਪਿਆਸ ਬਹੁਤ ਲੱਗੀ ਹੈ, ਕਿਰਪਾ ਕਰਕੇ ਮੈਨੂੰ ਥੋੜ੍ਹਾ ਜਿਹਾ ਪਾਣੀ ਪਿਲਾ ਦਿਓ। ਗੁਰੂ ਪਿਆਰਿਓ, ਭਾਈ ਮਰਦਾਨਾ ਜੀ ਦੀ ਬੋਲ ਬਾਣੀ ਅਤੇ ਭੇਸ ਵੇਖ ਕੇ ਉਹ ਔਰਤਾਂ ਸਮਝ ਗਈਆਂ ਕਿ ਇਹ ਕੋਈ ਪਰਦੇਸੀ ਮਨੁੱਖ ਹੈ। ਫਿਰ ਉਹ ਸਾਰੀਆਂ ਜਣੀਆਂ ਆਪਸ ਵਿੱਚ ਸਲਾਹ ਮਸ਼ਵਰਾ ਕਰਨ ਲੱਗੀਆਂ ਕਿ ਅਸੀਂ ਇਸ ਪਰਦੇਸੀ ਨਾਲ ਫਾਇਦਾ ਚੁੱਕੀਏ ਅਤੇ ਉਹਨਾਂ ਵਿੱਚੋਂ ਇੱਕ ਔਰਤ ਨੇ ਭਾਈ ਮਰਦਾਨੇ ਜੀ ਨੂੰ ਪਾਣੀ ਪਿਲਾਉਣਾ ਸ਼ੁਰੂ ਕਰ ਦਿੱਤਾ ਤੇ ਕਿਹਾ, ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ, ਮੈਂ ਤੁਹਾਨੂੰ ਭੋਜਨ ਵੀ ਛਕਾਵਾਂਗੀ। ਭਾਈ ਮਰਦਾਨਾ ਜੀ ਉਹਨਾਂ ਔਰਤਾਂ ਦੀ ਚਲਾਕੀ ਨੂੰ ਸਮਝ ਨਾ ਸਕੇ ਤੇ ਭੋਜਨ ਛਕਣ ਵਾਸਤੇ ਉਹਨਾਂ ਦੇ ਘਰ ਚੱਲ ਪਏ। ਉਸ ਚਲਾਕ ਔਰਤ ਨੇ ਜਦੋਂ ਭਾਈ ਮਰਦਾਨਾ ਜੀ ਨੂੰ ਭੋਜਨ ਛਕਾਇਆ ਤਾਂ ਉਸ ਨੇ ਭੋਜਨ ਵਿੱਚ ਕੋਈ ਨਸ਼ੀਲਾ ਪਦਾਰਥ ਮਿਲਾ ਦਿੱਤਾ, ਜਿਸ ਨਾਲ ਭਾਈ ਮਰਦਾਨਾ ਜੀ ਆਪਣੀ ਸੁੱਧ ਬੁੱਧ ਖੋ ਗਏ। ਫਿਰ ਮੌਕੇ ਦਾ ਫਾਇਦਾ ਚੁੱਕਦਿਆਂ ਉਸ ਔਰਤ ਨੇ ਭਾਈ ਮਰਦਾਨਾ ਜੀ ਦੇ ਗਲ ਵਿੱਚ ਇੱਕ ਧਾਗਾ ਪਾ ਦਿੱਤਾ ਤੇ ਆਪਣੀ ਤਾਂਤਰਿਕ ਵਿੱਦਿਆ ਦੇ ਨਾਲ ਭਾਈ ਮਰਦਾਨੇ ਜੀ ਨੂੰ ਭੇਡੂ ਬਣਾ ਕੇ ਆਪਣੇ ਕਿੱਲੇ ਨਾਲ ਬੰਨ੍ਹ ਲਿਆ। ਗੁਰੂ ਪਿਆਰਿਓ, ਹੁਣ ਭਾਈ ਮਰਦਾਨਾ ਜੀ ਸਮਝ ਚੁੱਕੇ ਸਨ ਕਿ ਇਹਨਾਂ ਔਰਤਾਂ ਨੇ ਆਪਣੇ ਮਾਇਆ ਜਾਲ ਨਾਲ ਮੈਨੂੰ ਮੂਰਖ ਬਣਾ ਦਿੱਤਾ ਹੈ ਤੇ ਹੁਣ ਮੇਰੀ ਇੱਥੇ ਕੋਈ ਵਾਹ ਨਹੀਂ ਚੱਲੇਗੀ। ਦੂਜੇ ਪਾਸੇ ਜਾਣੀ ਜਾਣ ਗੁਰੂ ਜੀ ਦੀ ਅੰਤਰ ਆਤਮਾ ਨੂੰ ਪਤਾ ਲੱਗਿਆ ਕਿ ਭਾਈ ਮਰਦਾਨੇ ਨੂੰ ਤੰਤਰ ਵਿਦਿਆ ਦੇ ਨਾਲ ਕੈਦ ਕਰ ਲਿਆ ਗਿਆ ਹੈ, ਤਾਂ ਗੁਰੂ ਜੀ ਭਾਈ ਮਰਦਾਨੇ ਜੀ ਨੂੰ ਉਹਨਾਂ ਔਰਤਾਂ ਕੋਲੋਂ ਛੁਡਾਉਣ ਵਾਸਤੇ ਉਹਨਾਂ ਔਰਤਾਂ ਦੇ ਘਰ ਆ ਗਏ ਅਤੇ ਆ ਕੇ ਬਾਹਰ ਦਰਵਾਜ਼ੇ ਕੋਲ ਖੜੋ ਕੇ ਕਹਿਣ ਲੱਗੇ ਕਿ ਇਸ ਘਰ ਦੇ ਅੰਦਰ ਜਿਹੜੇ ਮੇਰੇ ਸਾਥੀ ਨੂੰ ਬੰਦੀ ਬਣਾਇਆ ਹੈ, ਉਹਨੂੰ ਛੱਡ ਦਿੱਤਾ ਜਾਵੇ। ਤਾਂ ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਉਹਨਾਂ ਔਰਤਾਂ ਨੂੰ ਗੁੱਸਾ ਆ ਗਿਆ ਅਤੇ ਉਹਨਾਂ ਨੇ ਗੁਰੂ ਜੀ ਦੇ ਉੱਪਰ ਵੀ ਆਪਣੇ ਤੰਤਰ ਮੰਤਰ ਪੜ੍ਹਨੇ ਸ਼ੁਰੂ ਕਰ ਦਿੱਤੇ, ਪਰ ਉਹਨਾਂ ਦੇ ਕਿਸੇ ਵੀ ਤੰਤਰ ਮੰਤਰ ਦਾ ਅਸਰ ਗੁਰੂ ਜੀ ਉੱਪਰ ਨਾ ਹੋਇਆ। ਗੁਰੂ ਪਿਆਰਿਓ, ਜਦੋਂ ਉਹਨਾਂ ਦੀ ਤਾਂਤਰਿਕ ਵਿੱਦਿਆ ਦਾ ਗੁਰੂ ਜੀ ਦੇ ਉੱਪਰ ਕੋਈ ਅਸਰ ਨਹੀਂ ਹੋਇਆ ਤਾਂ ਉਹਨਾਂ ਨੇ ਆਪਣੀ ਮੁਖੀਆ ਜਾਦੂਗਰਨੀ ਨੂਰ ਸ਼ਾਹ ਨੂੰ ਬੁਲਾਇਆ। ਜਾਦੂਗਰਨੀ ਨੂਰ ਸ਼ਾਹ ਨੇ ਗੁਰੂ ਜੀ ਦੇ ਉੱਪਰ ਆਪਣੀਆਂ ਸਾਰੀਆਂ ਤਾਂਤਰਿਕ ਸ਼ਕਤੀਆਂ ਦਾ ਉਪਯੋਗ ਕੀਤਾ, ਪਰ ਨੂਰ ਸ਼ਾਹ ਦੇ ਕਿਸੇ ਵੀ ਵਾਰ ਦਾ ਅਸਰ ਗੁਰੂ ਜੀ ਦੇ ਉੱਪਰ ਨਹੀਂ ਹੋਇਆ।
ਜਦੋਂ ਉਹ ਆਪਣੀ ਤਾਂਤਰਿਕ ਵਿੱਦਿਆ ਦੇ ਨਾਲ ਗੁਰੂ ਜੀ ਦਾ ਕੁਝ ਵੀ ਨਾ ਵਿਗਾੜ ਸਕੀ ਤਾਂ ਉਹ ਸਾਰੀਆਂ ਜਣੀਆਂ ਥੱਕ ਹਾਰ ਕੇ ਬੈਠ ਗਈਆਂ। ਇਸ ਤੋਂ ਬਾਅਦ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਛੁਡਾਉਣ ਵਾਸਤੇ ਵਾਹਿਗੁਰੂ ਜੀ ਦਾ ਸਿਮਰਨ ਕਰਦਿਆਂ ਹੋਇਆਂ ਭਾਈ ਮਰਦਾਨੇ ਜੀ ਦੇ ਉੱਪਰ ਪਾਣੀ ਦੇ ਛਿੱਟੇ ਮਾਰੇ। ਛਿੱਟੇ ਮਾਰਦਿਆਂ ਹੀ ਭਾਈ ਮਰਦਾਨਾ ਜੀ ਤੁਰੰਤ ਹੀ ਕੈਦ ਵਿੱਚੋਂ ਛੁੱਟ ਗਏ। ਬੇਡੂ ਰੂਪ ਵਿੱਚੋਂ ਮਨੁੱਖੀ ਰੂਪ ਵਿੱਚ ਆ ਗਏ ਅਤੇ ਗੁਰੂ ਜੀ ਦੇ ਚਰਨਾਂ ਨੂੰ ਫੜ ਕੇ ਗੁਰੂ ਜੀ ਕੋਲੋਂ ਆਪਣੀ ਗਲਤੀ ਦੀ ਮਾਫੀ ਮੰਗਣ ਲੱਗੇ ਕਿ ਮੈਂ ਤੁਹਾਡੇ ਵਚਨਾਂ ਨੂੰ ਨਹੀਂ ਮੰਨਿਆ, ਇਸ ਲਈ ਮੈਨੂੰ ਇਹ ਸਜ਼ਾ ਭੁਗਤਣੀ ਪਈ। ਤਦ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਮਰਦਾਨਿਆਂ, ਜੋ ਹੋਣਾ ਸੀ ਉਹ ਹੋ ਗਿਆ, ਹੁਣ ਤੂੰ ਬਸ ਆਪਣੀ ਰਬਾਬ ਵਜਾਉਣੀ ਸ਼ੁਰੂ ਕਰ ਤੇ ਅਸੀਂ ਸ਼ਬਦ ਉਚਾਰਾਂਗੇ। ਗੁਰੂ ਪਿਆਰਿਓ, ਗੁਰੂ ਜੀ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ ਅਤੇ ਗੁਰੂ ਜੀ ਨੇ ਸ਼ਬਦ ਦਾ ਉਚਾਰਨ ਸ਼ੁਰੂ ਕਰ ਦਿੱਤਾ। ਭਾਈ ਮਰਦਾਨਾ ਜੀ ਦੀ ਰਬਾਬ ਅਤੇ ਗੁਰੂ ਜੀ ਦੇ ਸ਼ਬਦ ਸੁਣ ਕੇ ਜਾਦੂਗਰਨੀ ਨੂਰ ਸਾਹਿਬ ਨਿਹਾਲ ਹੋ ਗਈ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਕੇ ਕਹਿਣ ਲੱਗੀ, ਹੇ ਗੁਰੂ ਜੀ, ਸਾਡਾ ਰੋਮ ਰੋਮ ਪਾਪਾਂ ਦੇ ਨਾਲ ਭਰਿਆ ਹੋਇਆ ਹੈ, ਕਿਰਪਾ ਕਰਕੇ ਸਾਨੂੰ ਇਹਨਾਂ ਪਾਪਾਂ ਤੋਂ ਬਚਾ ਲਓ। ਤਦ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਔਰਤਾਂ ਉੱਤੇ ਦਇਆ ਆ ਗਈ ਅਤੇ ਉਹਨਾਂ ਨੂੰ ਕਹਿਣ ਲੱਗੇ ਕਿ ਜੇਕਰ ਤੁਸੀਂ ਆਪਣਾ ਭਲਾ ਚਾਹੁੰਦੀਆਂ ਹੋ ਤਾਂ ਅੱਜ ਤੋਂ ਹੀ ਚੰਗੇ ਕਰਮ ਕਰਨੇ ਸ਼ੁਰੂ ਕਰ ਦਿਓ ਅਤੇ ਤਨ ਮਨ ਨੂੰ ਪਰਮਾਤਮਾ ਦੀ ਭਗਤੀ ਵਿੱਚ ਜੋੜਨ ਦੀ ਕੋਸ਼ਿਸ਼ ਕਰੋ। ਜੇਕਰ ਤੁਸੀਂ ਸੱਚੇ ਦਿਲ ਨਾਲ ਪਰਮਾਤਮਾ ਵੱਲ ਇੱਕ ਕਦਮ ਚੱਲੋਗੇ ਤਾਂ ਪਰਮਾਤਮਾ ਤੁਹਾਡੇ ਵੱਲ ਨੂੰ ਦੋ ਕਦਮ ਆਉਣਗੇ। ਤਦ ਗੁਰੂ ਜੀ ਦੇ ਆਸ਼ੀਰਵਾਦ ਨਾਲ ਉਹਨਾਂ ਔਰਤਾਂ ਤੇ ਜਾਦੂਗਰਨੀ ਨੂਰ ਸ਼ਾਹ ਨੇ ਕਾਲੇ ਇਲਮ ਵਾਲੇ ਰਾਹ ਨੂੰ ਛੱਡ ਕੇ ਚੰਗੇ ਰਾਹ ਉੱਤੇ ਚੱਲਣਾ ਸ਼ੁਰੂ ਕਰ ਦਿੱਤਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੀਡੀਓ ਨੂੰ ਲਾਈਕ ਅਤੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ। ਜੇ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਮੇਰੇ ਪਰਿਵਾਰ ਦਾ ਹਿੱਸਾ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।